ਕਿ ਐਤਕੀਂ ਸੀਜ਼ਨ 'ਚ ਲੋਕਾਂ ਤੋਂ ਆਇਆ ਨਹੀਂ ਉਹ ਲੋਟ, ਉਹ ਜੀਪਾਂ ਫੋਰਡ ਜਿੱਤਿਆ ਐਤਕੀਂ ਹੀਸੋਵਾਲ ਦਾ ਜੋਤ। ਮੁੰਡੇ ਦੇ ਨੋਟ ਹੀ ਪੂਰੇ ਖੜਕਦੇ, ਉਹ ਮੁੰਡਾ ਸ਼ੌਂਕੀ ਨਹੀਂ ਉਹ ਭਾਨਾਂ ਦਾ, ਕਿ ਪੂਰੀ ਅੱਗ ਜੱਤ ਕਰਾ ਗਿਆ ਉਹ ਤਲਵਿੰਦਰ ਚੌਂਕੀ ਮਾਨਾਂ ਦਾ। ਫੋਰਡ ਫਰਿੱਜਾਂ ਜਿੱਤੇ ਉਸਨੇ, ਮੋਟਰਸਾਈਕਲ ਜਿੱਤੇ ਕਈ, ਕਿ ਚਰਚੇ ਦੇ ਵਿੱਚ ਰਹੇ ਨੇ ਯਾਰੋ ਮਹੰਤ ਸਿੱਧਵਾਂ ਤੇ ਜੀਤ ਦੁਬਈ। ਕਿ ਛੇਤੀ ਸਾਂਝੀ ਸੂੰਝੀ ਨਹੀਂ ਕਰਦਾ ਕਿਸੇ ਨਾਲ, ਵੈਸੇ ਚੱਲਦਾ ਰਹਿ ਕੇ ਡੀਪ, ਹੱਥ ਕੰਨਾਂ ਨਾਲ ਲਵਾ ਗਿਆ ਲੋਕਾਂ ਦੇ ਕਿ ਰੱਬੋਂ ਵਾਲਾ ਗੁਰਦੀਪ। ਉਹ ਸਿਰਾ ਐਕੀਂ ਕਰਕੇ ਦਿਖਾ ਗਿਆ ਲੋਕਾਂ ਨੂੰ, ਮੁੰਡਾ ਮਾਰਦਾ ਨਹੀਂ ਉਹ ਪਾਡੀ, ਹੱਥ ਲੋਕਾਂ ਦੇ ਕੰਨਾਂ ਨਾਲ ਲਵਾ ਗਿਆ ਯਾਰੋ ਕਿ ਬੜਿੰਗ ਵਾਲਾ ਲਾਡੀ। ਕਿ ਸਾਂਝੀ ਨਹੀਂ ਉਹ ਕਰਦਾ ਕਿਸੇ ਨਾਲ, ਉਹਦੀਆਂ ਉੱਡਣ ਜਦੋਂ ਮਦੀਨਾ, ਉਹ ਸੁਰਖੀਆਂ ਵਿੱਚ ਅੱਜ ਕੱਲ੍ਹ ਚੱਲਦਾ ਕਿ ਮਾਨਸਾ ਵਾਲਾ ਚੀਨਾ। ਮਿਹਨਤ ਮੁਸ਼ੱਕਤ ਦੀ ਗੱਲ ਹੋਊ, ਗੱਲ ਹੋਊ ਜਿੱਤਾਂ ਹਾਰਾਂ ਦੀ, ਓਏ ਅਗਲੀ ਵੀਡੀਓ ਵਿੱਚ ਸੁਣਾਵਾਂਗੇ ਕੋਈ ਗੱਲ ਨਵੇਂ ਸਟਾਰਾਂ ਦੀ। ਤੁਹਾਨੂੰ ਅਗਲੀ ਵੀਡੀਓ ਵਿੱਚ ਸੁਣਾਵਾਂਗੇ ਬਈ ਗੱਲ ਨਵੇਂ ਸਟਾਰਾਂ ਦੀ।
ਭੱਜੀ ਫਿਰੇ ਡਰੀ ਫਿਰੇ ਇੰਡਸਟਰੀ, ਜੱਟ ਫਿਰੇ ਟਹਿਲਦਾ।